ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਦੇ ਮੌਕੇ ਤੇ ਆਗਮਨ ਪੁਰਬ ਤੇ ਨਗਰ ਕੀਰਤਨ ਕੱਢਿਆ ਗਿਆ ਸੀ, ਜਿਸ ਦੌਰਾਨ ਕੋਟਕਪੂਰਾ ਵਿੱਚ ਬੱਤੀਆਂ ਵਾਲਾ ਚੌਂਕ 'ਚ ਇੱਕ ਗ੍ਰੀਨ ਬੱਸ ਡਰਾਈਵਰ ਨੇ ਨਿਯਮਾਂ ਦੀ ਉਲੰਘਣਾ ਕੀਤੀ, ਜਿਸ ਤੋਂ ਬਾਅਦ ਉਸ ਨੂੰ ਖਮਿਆਜ਼ਾ ਭੁਗਤਣਾ ਪਿਆ। ਦਰਅਸਲ ਬੱਸ ਡਰਾਈਵਰ ਲੰਘ ਰਹੇ ਨਗਰ ਕੀਰਤਨ ਦੇ ਸਮੇਂ ਤੇਜ਼ ਬੱਸ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ASI ਵਕੀਲ ਸਿੰਘ ਨੇ ਉਸ ਦਾ ਚਲਾਨ ਕੱਟ ਦਿੱਤਾ ਤੇ ਕਹਿ ਕੇ ਨਗਰ ਕੀਰਤਨ ਦੀ ਉਲੰਘਣਾ ਕੀਤੀ ਹੈ ਤੇ ਇਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੇ ਦੌਰਾਨ ਇੱਕ ਬੱਸ ਵਾਲੇ ਬਾਈ ਨੇ ਜਿਹੜੀ ਬੱਸ ਉਹ ਨਗਰ ਕੀਰਤਨ ਦੇ ਵਿੱਚ ਵਾੜੀ, ਤਾਂ ਜਿਸ ਕਰਕੇ ਟ੍ਰੈਫਿਕ ਪੁਲਿਸ ਉਹਨਾਂ ਦਾ ਹੁਣ ਚਲਾਨ ਕੱਟਣ ਲੱਗੀ। ਬਾਈ ਜੀ ਕਹਿੰਦੇ ਕਿ ਚਲਾਨ ਕੱਟਣਾ, ਤੁਹਾਨੂੰ ਦਿਖਾ ਰਹੇ ਚਲਾਨ ਕੱਟਿਆ ਜਾ ਰਿਹਾ ਬੱਸ ਦਾ, ਕਿਉਂਕਿ ਨਗਰ ਕੀਰਤਨ ਚੱਲ ਰਿਹਾ ਤਾਂ ਨਗਰ ਕੀਰਤਨ ਦੇ ਵਿੱਚ ਧੱਕੇ ਨਾਲ ਜਿਹੜੀ ਬੱਸ ਵੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਤੇ ਟ੍ਰੈਫਿਕ ਪੁਲਿਸ ਨੇ ਆਪਣੀ ਸਖਤੀ ਕਰਦਿਆਂ ਜਿਹੜਾ ਉਹ ਚਲਾਨ ਕੱਟ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਚਲਾਨ ਕੱਟਿਆ ਜਾ ਰਿਹਾ ਟ੍ਰੈਫਿਕ ਪੁਲਿਸ ਵੱਲੋਂ। ਬਾਈ ਵਕੀਲ ਸਿੰਘ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਗੱਲ ਹੋਈ ਸੀ, ਦੱਸੋਗੇ ਥੋੜਾ ਜਿਹਾ? ਕੀ ਗੱਲ ਹੋਈ ਸੀ?
ਇਹ ਬੱਸ ਹੈ ਜੀ, ਨਗਰ ਕੀਰਤਨ ਜਾ ਰਿਹਾ।
ਅੱਛਾ ਜੀ।
ਸਿੰਗਲ ਰੋਡ ਦੇ ਵਿੱਚ ਅਸੀਂ ਟ੍ਰੈਫਿਕ ਕੱਢ ਰਹੇ ਹਾਂ, ਕੋਈ ਪ੍ਰੋਬਲਮ ਨਹੀਂ। ਇਹ ਲਾਈਨ ਡਬਲ ਕਰਕੇ ਉੱਪਰ ਦੀ ਓਵਰ ਮਤਲਬ ਓਵਰਟੇਕ ਕਰਕੇ ਇਹਨੇ ਜਾਮ ਲਾਤਾ ਸਾਰਾ।
ਅੱਛਾ ਜੀ।
ਇਸ ਕਰਕੇ ਜਦੋਂ ਇਹਦੇ ਕਾਗਜ਼ ਚੈੱਕ ਕੀਤੇ, ਇਹਦੇ ਕੋਲ ਰੋਡ ਟੈਕਸ ਜਿਹੜਾ ਪੇਡ ਨਹੀਂ ਹੈ, ਕੁਝ ਵੀ ਨਹੀਂ ਹੈ। ਸਭ ਕੁਝ ਐਕਸਪਾਇਰ ਹੋਇਆ, ਉਹਦਾ ਚਲਾਨ ਕਰ ਰਹੇ ਆ।
ਅੱਛਾ ਜੀ। ਓਕੇ ਜੀ।
ਨਾਲੇ ਇਹਨੇ ਜਿਹੜੇ ਮਤਲਬ ਸਿਸਟਮ ਨੂੰ ਤੋੜਿਆ ਸਾਰੇ ਨੂੰ, ਰੋਡ ਬਲੌਕ ਕੀਤੀ ਆ, ਉਹਦੇ ਸੰਬੰਧ 'ਚ ਚਲਾਨ ਕਰ ਰਹੇ ਹਾਂ।
ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਹੁਣ ਬੱਸ ਕਿੱਥੇ ਭੇਜੀ ਜਾਊਗੀ ਜੀ?
ਹਾਂਜੀ?
ਹੁਣ ਬੱਸ ਕਿੱਥੇ ਭੇਜੀ ਜਾਊਗੀ?
ਬੱਸ ਦੇਖਦੇ ਹਾਂ ਜੀ ਅਸੀਂ ਕੰਡੀਸ਼ਨ 'ਚ, ਸਾਨੂੰ ਹੋ ਸਕਦਾ ਉਹ 200 ਜੇ ਡਾਕੂਮੈਂਟ ਨਾ ਪੂਰੇ ਪੇਸ਼ ਕੀਤੇ, 207 ਦੇ ਵਿੱਚ ਥਾਣਾ ਸਿਟੀ ਕੋਟਕਪੂਰੇ ਬੰਦ ਕਰਾਂਗੇ।
ਠੀਕ ਹੈ ਜੀ।
ਜੇ ਡਾਕੂਮੈਂਟ ਪੇਸ਼ ਕਰਦਾ, ਫਿਰ ਅਸੀਂ ਇਹਦਾ ਚਲਾਨ ਕਰਾਂਗੇ, ਫਾਈਨ ਕਰਾਂਗੇ, ਚਲਾਨ ਭਰਨਗੇ, ਫਿਰ ਅਸੀਂ ਬੱਸ ਰਿਲੀਜ਼ ਕਰ ਦਾਂਗੇ ਨਾਲ ਦੀ ਨਾਲ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਜਿਹੜੀ ਟ੍ਰੈਫਿਕ ਪੁਲਿਸ ਆ, ਉਹ ਜਿਹੜੀ ਚਲਾਨ ਕੱਟ ਰਹੀ ਹੈ, ਕਿਉਂਕਿ ਬੱਸ ਨੇ ਉਲੰਘਣਾ ਕੀਤੀ, ਨਗਰ ਕੀਰਤਨ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੂਰ ਤੱਕ ਤੁਸੀਂ ਦੇਖ ਲਓ ਕਿ ਨਗਰ ਕੀਰਤਨ ਜਾ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਬਾਈ ਨੇ ਧੱਕੇ ਦੇ ਨਾਲ ਬੱਸ ਵਾੜੀ, ਜਿਸ ਦਾ ਉਹਨੂੰ ਖਮਿਆਜ਼ਾ ਹੁਣ ਭੁਗਤਣਾ ਪੈ ਰਿਹਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਗਰ ਕੀਰਤਨ ਦੇ ਮੌਕੇ ਤੇ ਆਗਮਨ ਪੁਰਬ ਤੇ ਨਗਰ ਕੀਰਤਨ ਕੱਢਿਆ ਗਿਆ ਸੀ, ਜਿਸ ਦੌਰਾਨ ਕੋਟਕਪੂਰਾ ਵਿੱਚ ਬੱਤੀਆਂ ਵਾਲਾ ਚੌਂਕ 'ਚ ਇੱਕ ਗ੍ਰੀਨ ਬੱਸ ਡਰਾਈਵਰ ਨੇ ਨਿਯਮਾਂ ਦੀ ਉਲੰਘਣਾ ਕੀਤੀ, ਜਿਸ ਤੋਂ ਬਾਅਦ ਉਸ ਨੂੰ ਖਮਿਆਜ਼ਾ ਭੁਗਤਣਾ ਪਿਆ। ਦਰਅਸਲ ਬੱਸ ਡਰਾਈਵਰ ਲੰਘ ਰਹੇ ਨਗਰ ਕੀਰਤਨ ਦੇ ਸਮੇਂ ਤੇਜ਼ ਬੱਸ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਤੋਂ ਬਾਅਦ ASI ਵਕੀਲ ਸਿੰਘ ਨੇ ਉਸ ਦਾ ਚਲਾਨ ਕੱਟ ਦਿੱਤਾ ਤੇ ਕਹਿ ਕੇ ਨਗਰ ਕੀਰਤਨ ਦੀ ਉਲੰਘਣਾ ਕੀਤੀ ਹੈ ਤੇ ਇਸ ਦੀ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੇ ਦੌਰਾਨ ਇੱਕ ਬੱਸ ਵਾਲੇ ਬਾਈ ਨੇ ਜਿਹੜੀ ਬੱਸ ਉਹ ਨਗਰ ਕੀਰਤਨ ਦੇ ਵਿੱਚ ਵਾੜੀ, ਤਾਂ ਜਿਸ ਕਰਕੇ ਟ੍ਰੈਫਿਕ ਪੁਲਿਸ ਉਹਨਾਂ ਦਾ ਹੁਣ ਚਲਾਨ ਕੱਟਣ ਲੱਗੀ। ਬਾਈ ਜੀ ਕਹਿੰਦੇ ਕਿ ਚਲਾਨ ਕੱਟਣਾ, ਤੁਹਾਨੂੰ ਦਿਖਾ ਰਹੇ ਚਲਾਨ ਕੱਟਿਆ ਜਾ ਰਿਹਾ ਬੱਸ ਦਾ, ਕਿਉਂਕਿ ਨਗਰ ਕੀਰਤਨ ਚੱਲ ਰਿਹਾ ਤਾਂ ਨਗਰ ਕੀਰਤਨ ਦੇ ਵਿੱਚ ਧੱਕੇ ਨਾਲ ਜਿਹੜੀ ਬੱਸ ਵੜਨ ਦੀ ਕੋਸ਼ਿਸ਼ ਕੀਤੀ ਗਈ ਤਾਂ ਮੌਕੇ ਤੇ ਟ੍ਰੈਫਿਕ ਪੁਲਿਸ ਨੇ ਆਪਣੀ ਸਖਤੀ ਕਰਦਿਆਂ ਜਿਹੜਾ ਉਹ ਚਲਾਨ ਕੱਟ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਚਲਾਨ ਕੱਟਿਆ ਜਾ ਰਿਹਾ ਟ੍ਰੈਫਿਕ ਪੁਲਿਸ ਵੱਲੋਂ। ਬਾਈ ਵਕੀਲ ਸਿੰਘ ਜੀ ਸਾਡੇ ਨਾਲ ਨੇ। ਬਾਈ ਜੀ, ਕੀ ਗੱਲ ਹੋਈ ਸੀ, ਦੱਸੋਗੇ ਥੋੜਾ ਜਿਹਾ? ਕੀ ਗੱਲ ਹੋਈ ਸੀ?
ਇਹ ਬੱਸ ਹੈ ਜੀ, ਨਗਰ ਕੀਰਤਨ ਜਾ ਰਿਹਾ।
ਅੱਛਾ ਜੀ।
ਸਿੰਗਲ ਰੋਡ ਦੇ ਵਿੱਚ ਅਸੀਂ ਟ੍ਰੈਫਿਕ ਕੱਢ ਰਹੇ ਹਾਂ, ਕੋਈ ਪ੍ਰੋਬਲਮ ਨਹੀਂ। ਇਹ ਲਾਈਨ ਡਬਲ ਕਰਕੇ ਉੱਪਰ ਦੀ ਓਵਰ ਮਤਲਬ ਓਵਰਟੇਕ ਕਰਕੇ ਇਹਨੇ ਜਾਮ ਲਾਤਾ ਸਾਰਾ।
ਅੱਛਾ ਜੀ।
ਇਸ ਕਰਕੇ ਜਦੋਂ ਇਹਦੇ ਕਾਗਜ਼ ਚੈੱਕ ਕੀਤੇ, ਇਹਦੇ ਕੋਲ ਰੋਡ ਟੈਕਸ ਜਿਹੜਾ ਪੇਡ ਨਹੀਂ ਹੈ, ਕੁਝ ਵੀ ਨਹੀਂ ਹੈ। ਸਭ ਕੁਝ ਐਕਸਪਾਇਰ ਹੋਇਆ, ਉਹਦਾ ਚਲਾਨ ਕਰ ਰਹੇ ਆ।
ਅੱਛਾ ਜੀ। ਓਕੇ ਜੀ।
ਨਾਲੇ ਇਹਨੇ ਜਿਹੜੇ ਮਤਲਬ ਸਿਸਟਮ ਨੂੰ ਤੋੜਿਆ ਸਾਰੇ ਨੂੰ, ਰੋਡ ਬਲੌਕ ਕੀਤੀ ਆ, ਉਹਦੇ ਸੰਬੰਧ 'ਚ ਚਲਾਨ ਕਰ ਰਹੇ ਹਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੁਣ ਬੱਸ ਕਿੱਥੇ ਭੇਜੀ ਜਾਊਗੀ ਜੀ?
ਹਾਂਜੀ, ਬੱਸ ਦੇਖਦੇ ਹਾਂ ਜੀ ਅਸੀਂ ਕੰਡੀਸ਼ਨ 'ਚ, ਸਾਨੂੰ ਹੋ ਸਕਦਾ ਉਹ 200 ਜੇ ਡਾਕੂਮੈਂਟ ਨਾ ਪੂਰੇ ਪੇਸ਼ ਕੀਤੇ, 207 ਦੇ ਵਿੱਚ ਥਾਣਾ ਸਿਟੀ ਕੋਟਕਪੂਰੇ ਬੰਦ ਕਰਾਂਗੇ ਜੀ।
ਹੁਣ ਬੱਸ ਕਿੱਥੇ ਭੇਜੀ ਜਾਊ? ਠੀਕ ਹੈ ਜੀ,
ਜੇ ਡਾਕੂਮੈਂਟ ਪੇਸ਼ ਕਰਦਾ, ਫਿਰ ਅਸੀਂ ਇਹਦਾ ਚਲਾਨ ਕਰਾਂਗੇ, ਫਾਈਨ ਕਰਾਂਗੇ, ਚਲਾਨ ਭਰਨਗੇ, ਫਿਰ ਅਸੀਂ ਬੱਸ ਰਿਲੀਜ਼ ਕਰ ਦਾਂਗੇ ਨਾਲ ਦੀ ਨਾਲ।
ਠੀਕ ਹੈ ਜੀ। ਤਾਂ ਤੁਸੀਂ ਦੇਖ ਸਕਦੇ ਹੋ ਮੌਕੇ ਤੇ ਪੁਲਿਸ ਜਿਹੜੀ ਟ੍ਰੈਫਿਕ ਪੁਲਿਸ ਆ ਉਹ ਜਿਹੜੀ ਚਲਾਨ ਕੱਟ ਰਹੀ ਹੈ, ਕਿਉਂਕਿ ਬੱਸ ਨੇ ਉਲੰਘਣਾ ਕੀਤੀ। ਨਗਰ ਕੀਰਤਨ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਨਗਰ ਕੀਰਤਨ ਦੂਰ ਤੱਕ ਤੁਸੀਂ ਦੇਖ ਲਓ ਕਿ ਨਗਰ ਕੀਰਤਨ ਜਾ ਰਿਹਾ ਤੇ ਨਗਰ ਕੀਰਤਨ ਦੇ ਵਿੱਚ ਬਾਈ ਨੇ ਧੱਕੇ ਦੇ ਨਾਲ ਬੱਸ ਵਾੜੀ, ਜਿਸ ਦਾ ਉਹਨੂੰ ਖਮਿਆਜ਼ਾ ਹੋਣਾ ਭੁਗਤਣਾ ਪੈ ਰਿਹਾ।